ਪਹਿਲਾਂ ਮੈਂ ਕੰਨਿਆ ਕਲਾਂ ਤੋਂ ਹਾਂ ਸੰਤ ਜੀ। ਕਾਫੀ ਸਾਲਾਂ ਤੋਂ ਮਤਲਬ ਮੈਂ ਸਕੂਟਰੀ ਲੈਣਾ ਚਾਹੁੰਦੀ ਸੀ, ਪਰ ਸੰਤ ਜੀ ਮਤਲਬ ਮੈਂ ਜੌਬ ਪਹਿਲਾਂ ਵੀ ਕਰਦੀ ਸੀ ਸੰਤ ਜੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਸੰਤ ਜੀ ਮੈਂ ਬਾਈ ਤੱਕ ਜੌਬ ਕੀਤੀ ਹਸਪੀਟਲ 'ਚ, ਪਰ ਸੰਤ ਜੀ ਉਸ ਟਾਈਮ ਮੇਰੇ ਤੋਂ ਸਕੂਟਰੀ ਲੈ ਨਹੀਂ ਹੋਈ ਸੀ ਸੰਤ ਜੀ, ਪਰ ਹੁਣ ਮੇਰੇ ਪੈਸਿਆਂ ਦਾ ਇੰਤਜ਼ਾਮ ਹੋਇਆ।
ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਉਸ ਟਾਈਮ ਚਰਚ ਜਾਂਦੇ ਸੀ?
ਸੰਤ ਜੀ, ਜਾਂਦੀ ਸੀ।
ਕਿੰਨਾ ਟਾਈਮ ਸੀ?
ਹਾਂ।
ਕਿੰਨਾ ਟਾਈਮ ਜਾਂਦੇ ਰਹੇ ਤੁਸੀਂ?
ਸੱਤ ਸਾਲ ਜਾਂਦੇ ਰਹੇ।
ਜਦੋਂ ਮੈਂ ਨਾ ਦੱਸਦਾ ਵਾਂ, ਕਈ ਲੋਕਾਂ ਨੂੰ ਬਹੁਤ ਜ਼ਿਆਦਾ ਤੰਗੀ ਹੁੰਦੀ ਆ, ਜੇ ਪੰਜਾਬੀ ਚ ਕਹਾਂ ਮਿਰਚਾਂ ਬੜੀਆਂ ਲੱਗਦੀਆਂ। ਉਹ ਕਹਿੰਦੇ ਤੁਸੀਂ ਪਾਸਟਰਾਂ ਦੇ ਖਿਲਾਫ ਕਾਹਤੋਂ ਬੋਲਦੇ ਆ? ਔਰ ਸੱਤ ਸਾਲ ਇੱਕ ਭਵਨ ਦੇ ਨਾਲ ਜੁੜੇ ਜੁੜੇ ਹੋਵੇ, ਬੰਦਾ ਜੁੜਿਆ ਹੋਵੇ ਤੇ ਰਿਜ਼ਲਟ ਜ਼ੀਰੋ ਪਰਸੈਂਟ ਹੋਵੇ। ਤੁਹਾਨੂੰ ਮੈਂ ਦੱਸਾਂ, ਤੁਹਾਨੂੰ ਇਹਦਾ ਭਰਾ ਇਸੇ ਕਾਰਨ ਇਸ ਚਰਚ ਚੋਂ ਹਟਿਆ, ਕਿਉਂਕਿ ਉਹ ਜਿਹੜੇ ਚਰਚ ਦੇ ਵਿੱਚ ਜਾਂਦੇ, ਉਹ ਮੈਂ ਪਾਸਟਰ ਦੇ ਖਿਲਾਫ ਕਿਹਾ ਸੀ, ਮੈਂ ਕਿਹਾ, ਕਹਿੰਦੇ ਕਿ ਤੁਸੀਂ ਉਹਨਾਂ ਦੇ ਖਿਲਾਫ ਕਾਹਤੋਂ ਕਿਹਾ? ਇੱਕ ਭਵਨ ਦੇ ਵਿੱਚ ਸੱਤ ਸਾਲ ਹੁੰਦਿਆਂ ਔਰ ਜੀਵਨ ਦੇ ਵਿੱਚ ਰਿਜ਼ਲਟ ਜ਼ੀਰੋ। ਔਰ ਕਿੰਨੀ ਸੈਲਰੀ ਤੁਸੀਂ ਲੈਂਦੇ ਸੀ?
ਸੰਤ ਜੀ, ਮੇਰੀ ਹੈਗੀ ਸੀ ਦਸ ਹਜ਼ਾਰ ਸੈਲਰੀ।
ਦਸ ਹਜ਼ਾਰ ਸੈਲਰੀ ਹੋਣ ਦੇ ਬਾਵਜੂਦ ਵੀ ਜੀਵਨ ਦੇ ਵਿੱਚ ਫੇਲੀਅਰ ਸੀ। ਔਰ ਤੁਹਾਨੂੰ ਪਤਾ ਇਹ ਪੜ੍ਹੀ ਲਿਖੀ ਹੈ, ਕਿਹੜਾ ਕੋਰਸ ਕੀਤਾ ਤੂੰ?
ਸੰਤ ਜੀ, ਮੈਂ ਓਟੀ ਅਸਿਸਟੈਂਟ ਹਾਂ।
ਕੀ ਪੰਜਾਬੀ ਦੇ ਵਿੱਚ ਉਹਨੂੰ ਕੀ ਕਹੀਏ ਆਪਾਂ?
ਮੈਂ ਮਤਲਬ ਕਿ ਨਰਸ ਹਾਂ।
ਹਾਂ, ਨਰਸਿੰਗ, ਯਾਨੀ ਕਿ ਇਹ ਨਰਸ ਵਾ।
ਨਰਸਿੰਗ ਦਾ।
ਯਾਨੀ ਕਿ ਜੇ ਉਹ ਤਾਂ ਪੰਜਾਬੀ ਚ ਕਹੀਏ ਕਿ ਇੱਕ ਡਾਕਟਰ ਹੈ, ਇਹਨੇ ਕੋਰਸ ਕੀਤਾ ਹੋਇਆ ਔਰ ਇਸ ਚਰਚ ਦੇ ਵਿੱਚ ਆਣ ਕੇ ਵੀ ਇਹਦੇ ਜੀਵਨ ਦੇ ਵਿੱਚ ਫੇਲੀਅਰ ਸੀ। ਇੱਕ ਪੜ੍ਹਿਆ ਲਿਖਿਆ ਬੰਦਾ ਔਰ ਉੱਤੋਂ ਉਹਨੇ ਡਾਕਟਰੀ ਦਾ ਕੋਰਸ ਕੀਤਾ ਹੋਇਆ ਔਰ ਜ਼ਿੰਦਗੀ ਦੇ ਵਿੱਚ ਫੇਲੀਅਰ ਸੀ, ਬੇਰੁਜ਼ਗਾਰੀ ਸੀ ਔਰ ਲਗਾਤਾਰ ਪ੍ਰਾਰਥਨਾ ਕਰਦੇ ਰਹੇ। ਮੈਂ ਖਿਲਾਫ ਨਹੀਂ ਆ ਕਿਸੇ ਵੀ ਸੇਵਕ ਦੇ। ਔਰ ਲਗਾਤਾਰ ਪ੍ਰਾਰਥਨਾ ਕਰਦੇ ਰਹੇ, ਪਰਮੇਸ਼ਵਰ ਨੇ ਉਹ ਫੇਲੀਅਰ ਤੋੜਿਆ ਔਰ ਇਹ ਵੀਹ ਹਜ਼ਾਰ ਦੀ ਜੌਬ ਦੇ ਨਾਲ ਬਲੈਸ ਹੋਏ। ਔਰ ਉਸ ਤੋਂ ਬਾਅਦ ਇਹਨਾਂ ਦੇ ਘਰ ਵੀ ਇਨਵਰਟਰ ਹੈ ਨਹੀਂ ਸੀ।
ਪਰਮੇਸ਼ਵਰ ਨੇ ਇਹ ਗਵਾਹੀ ਦੇ ਚੁੱਕੀ ਆ, ਇਨਵੇਟਰ ਦੇ ਨਾਲ ਬਲੈਸ ਕੀਤਾ ਔਰ ਇਹਦੇ ਕੋਲ ਅੱਛਾ ਫੋਨ ਨਹੀਂ ਸੀ। ਆ ਜਿਹੜੇ ਫੋਨ ਤੇ ਲਾਈਵ ਬੰਦੀ ਪਈ, ਕਿੰਨੇ ਦਾ ਹੈ?
ਅਠਾਰਾਂ ਹਜ਼ਾਰ।
ਨ- ਪੁਰਾਣਾ ਵਾ?
ਸੰਤ ਜੀ, ਨਹੀਂ, ਨਿਊ ਆ।
ਨਵਾਂ। ਮੈਨੂੰ ਪਤਾ ਤਾਂ, ਮੈਂ ਵੈਸੇ ਕਿਹਾ ਪੁੱਛਿਆ ਕਿ ਨਵੇਂ ਫੋਨ ਦੇ ਨਾਲ, ਅਠਾਰਾਂ ਹਜ਼ਾਰ ਦੇ ਨਾਲ ਫੋਨ ਦੇ ਨਾਲ ਬਲੈਸ ਕੀਤਾ ਪਰਮੇਸ਼ਵਰ ਨੇ। ਔਰ ਫਿਰ ਚਰਚ ਆਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਸੀ। ਇੱਥੇ ਸਾਡੀ ਸ਼ਾਹਕੋਟ ਵਾਲੀ ਫੈਮਿਲੀ ਆ, ਉਹਨਾਂ ਦਾ ਬੇਟਾ ਲਵਲੀ ਲਗਾਤਾਰ ਇਹਨਾਂ ਨੂੰ ਲੈ ਕੇ ਆਉਂਦਾ, ਕਦੀ ਛੱਡ ਕੇ ਆਉਂਦਾ, ਕਦੀ ਇਹ ਭੈਣ ਗੁਰਦੀਪ ਦੇ ਨਾਲ ਆਉਂਦੀ, ਕਦੇ ਆਟੋ ਦੇ ਵਿੱਚ ਆਉਂਦੀ, ਪਰ ਲਗਾਤਾਰ ਇਹ ਜੁੜੇ ਰਹੇ। ਔਰ ਪਰਮੇਸ਼ਵਰ ਨੇ ਇਹਨਾਂ ਦੀ ਜਿਹੜੀ ਜ਼ਰੂਰਤ ਸੀ ਸਕੂਟਰੀ ਦੀ, ਔਰ ਸਭ ਤੋਂ ਪਹਿਲਾਂ ਇਹ ਜਦੋਂ ਪਹੁੰਚੇ ਏਜੰਸੀ ਦੇ ਵਿੱਚ, ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਨੂੰ ਫੋਟੋਆਂ ਪਾਈਆਂ ਔਰ ਅਗਰ ਮੈਂ ਸਿਲੈਕਟ ਕੀਤਾ ਉਹਦਾ ਰੇਟ ਵੀ ਤੇ ਸਕੂਟਰੀ ਵੀ। ਹੁਣ ਕੱਲ ਨੂੰ ਇਹ ਹੋਰ ਕਿਸੇ ਭਵਨ ਦੇ ਵਿੱਚ ਚਲੀ ਜਾਂਦੀ ਆ ਤੇ ਜੇ ਜਾ ਕੇ ਕਹੇ ਜੀ ਉੱਥੇ ਨਹੀਂ ਮੈਨੂੰ ਬਰਕਤਾਂ ਮਿਲੀਆਂ, ਔਨ ਰਿਕਾਰਡ ਚੱਲਦਾ ਪਿਆ, ਮੈਂ ਲਾਈਵ ਦੱਸਦਾ ਪਿਆ, ਜਦੋਂ ਦਾ ਇਹ ਮਹਾਅਭਿਸ਼ੇਕ ਭਵਨ ਸਟਾਰਟ ਹੋਇਆ, ਲੋਕ ਥੋੜੇ ਆ, ਬਾਹਲੇ ਆ, ਮਾਇਨੇ ਨਹੀਂ ਰੱਖਦਾ। ਇੱਕ ਬੰਦਾ ਐਦਾਂ ਹੱਥ ਖੜਾ ਨਹੀਂ ਕਰਕੇ ਕਹਿ ਸਕਦਾ ਕਿ ਮੇਰੇ ਜੀਵਨ 'ਚ ਕੰਮ ਨਹੀਂ ਹੋਇਆ। ਇੱਕ ਬੰਦਾ ਵੀ। ਲਾਈਵ ਦੱਸਦਾ ਪਿਆ। ਜਿੱਥੇ ਗਲਤ ਹੈ, ਉੱਥੇ ਗਲਤ ਜ਼ਰੂਰ ਕਵਾਂਗੇ ਅਸੀਂ, ਚਾਹੇ ਕੋਈ ਪਾਸਟਰ ਆ, ਚਾਹੇ ਕੋਈ ਪ੍ਰੋਫਟ ਆ, ਚਾਹੇ ਕੋਈ ਅਪੋਸਟਲ ਆ, ਕੋਈ ਵੀ ਕਿਉਂ ਨਹੀਂ ਆ। ਜਿੱਥੇ ਕੁਝ ਗਲਤ ਹੈ, ਉੱਥੇ ਗਲਤ ਕਵਾਂਗੇ ਜ਼ਰੂਰ। ਜਿੱਥੇ ਕੋਈ ਬੰਦਾ ਗਲਤ ਹੈ, ਉੱਥੇ ਉਹਨੂੰ ਜ਼ਰੂਰ ਕਵਾਂਗੇ। ਜਿੱਥੇ ਕੋਈ ਸੇਵਾਦਾਰ ਗਲਤ ਹੈ, ਉੱਥੇ ਉਹਨੂੰ ਜ਼ਰੂਰ ਕਵਾਂਗੇ ਗਲਤ ਹੈ।